ਪੰਜ ਮੈਂਬਰੀ ਕਮੇਟੀ ਦੇ ਵੱਲੋਂ ਇੱਕ ਚਿੱਠੀ SGPC ਨੂੰ ਸੌਂਪੀ ਗਈ ਸੀ, ਜਿਸ ਦੇ ਵਿੱਚ ਅਰਜ਼ ਕੀਤਾ ਗਿਆ ਸੀ ਕਿ ਤੇਜਾ ਸਿੰਘ ਸਮੁੰਦਰੀ ਹਾਲ 11 ਤਰੀਕ ਨੂੰ ਪੰਜ ਮੈਂਬਰੀ ਕਮੇਟੀ ਨੂੰ ਦਿੱਤਾ ਜਾਵੇ ਤਾਂ ਕਿ ਉੱਥੇ ਇਕੱਠ ਕੀਤਾ ਜਾ ਸਕੇ। ਉੱਥੇ ਜਿਹੜਾ ਉਹਨਾਂ ਨੇ ਯਾਨੀ ਕਿ ਪੰਜ ਮੈਂਬਰੀ ਕਮੇਟੀ ਨੇ ਇਕੱਠ ਕਰਨਾ, ਆਪਣਾ ਇਜਲਾਸ ਸੱਦਣਾ, ਉਹ ਸੱਦਿਆ ਜਾ ਸਕੇ। ਪਰ ਇਸ ਅਰਜ਼ੀ ਪੱਤਰ ਨੂੰ SGPC ਦੇ ਵੱਲੋਂ ਰਿਪੋਰਟਸ ਮੁਤਾਬਕ ਅਗਾਂਹ ਫਾਰਵਰਡ ਕਰ ਦਿੱਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ। ਇੱਕ ਪਾਸੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠ ਕਰਨ ਦੀ ਅਰਜ਼ੀ ਤੇ ਦੂਸਰੇ ਪਾਸੇ ਇਸ ਨੂੰ ਫਾਰਵਰਡ ਕਰ ਦਿੱਤਾ ਗਿਆ। ਮੀਡੀਆ ਰਿਪੋਰਟਸ ਦੇ ਮੁਤਾਬਕ ਕੁਲਵੰਤ ਸਿੰਘ ਮੰਨਣ ਦੇ ਵੱਲੋਂ ਇਸ ਬਾਰੇ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ ਔਰ ਇਸ ਅਰਜ਼ੀ ਪੱਤਰ ਨੂੰ ਅੱਗੇ ਸ੍ਰੀ ਅਕਾਲ ਤਖਤ ਸਾਹਿਬ ਫਾਰਵਰਡ ਕਰ ਦਿੱਤਾ ਗਿਆ ਤਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਇਸ ਉੱਤੇ ਕੋਈ ਫੈਸਲਾ ਸੁਣਾ ਸਕਣ। ਪਰ ਹੁਣ ਸਵਾਲ ਇਹ ਹੈ ਕਿ ਕੀ SGPC ਇਹ ਕਰ ਸਕਦੀ ਹੈ? SGPC ਦੇ ਕੋਲ ਅਧਿਕਾਰ ਹੈ ਇਸ ਉੱਤੇ ਅਰਜ਼ੀ ਦੇਣ ਦਾ? ਇਸ ਬਾਰੇ ਕਈ ਮੌਜੂਦਾ ਤੇ ਸਾਬਕਾ ਮੈਂਬਰਾਂ ਨੇ ਟਿੱਪਣੀਆਂ ਕੀਤੀਆਂ ਨੇ ਔਰ SGPC ਇਸ ਉੱਤੇ ਸਿੱਧਾ ਹਾਂ ਜਾਂ ਨਾ ਕਹਿ ਸਕਦੀ ਸੀ, ਪਰ SGPC ਨੇ ਇਸ ਨੂੰ ਅਗਾਂਹ ਫਾਰਵਰਡ ਕਰ ਦਿੱਤਾ। ਔਰ ਜੇ ਇਹ ਸੱਚ ਹੈ ਤਾਂ ਕੀ ਇਹ ਮੰਨ ਲਿਆ ਜਾਵੇ ਕਿ SGPC ਜਾਂ SGPC ਦੀ ਜਿਹੜੀ ਮੈਂਬਰਸ਼ਿਪ ਹੈ, ਜਿਹੜੀ ਲੀਡਰਸ਼ਿਪ ਹੈ, ਉਹ ਪੰਜ ਮੈਂਬਰੀ ਕਮੇਟੀ ਦੇ ਇਸ ਇਜਲਾਸ ਦੇ ਵਿੱਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਇਸ ਮਸਲੇ ਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ ਉਸ ਵੇਲੇ ਜਦੋਂ ਇਸ ਅਰਜ਼ੀ ਨੂੰ ਅੱਗੇ ਫਾਰਵਰਡ ਕਰ ਦਿੱਤਾ ਗਿਆ। ਇਹ ਅਰਜ਼ੀ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਭੇਜੀ ਗਈ ਸੀ ਔਰ 11 ਤਰੀਕ ਨੂੰ ਹੋਣ ਵਾਲੇ ਇਜਲਾਸ ਦੇ ਵਿੱਚ, ਜਿਸ ਦੇ ਵਿੱਚ ਆਪਣੇ ਪ੍ਰਧਾਨ ਦੀ ਚੋਣ ਪੰਜ ਮੈਂਬਰੀ ਕਮੇਟੀ ਨੇ ਕਰਨੀ ਹੈ, ਉਸ ਅਰਜ਼ੀ ਨੂੰ ਫਾਰਵਰਡ ਕਰ ਦਿੱਤਾ ਗਿਆ, ਉਸ ਪ੍ਰੋਗਰਾਮ ਨੂੰ ਕਿਤੇ ਨਾ ਕਿਤੇ ਅੱਧ ਵਿਚਾਲੇ ਲਟਕਾ ਦਿੱਤਾ ਗਿਆ। ਹੁਣ ਸਵਾਲ ਇਹ ਹੈ ਕਿ ਕੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਉੱਤੇ ਹਰੀ ਝੰਡੀ ਮਿਲ ਸਕੇਗੀ, ਕਿ 11 ਤਰੀਕ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠ ਹੋ ਸਕੇਗਾ, ਜਾਂ ਫਿਰ ਇਸ ਅਰਜ਼ੀ ਦੇ ਉੱਤੇ ਕੋਰੀ ਨਾ ਕਰ ਦਿੱਤੀ ਜਾਂਦੀ ਹੈ, ਇਨਕਾਰ ਕਰ ਦਿੱਤਾ ਜਾਂਦਾ ਹੈ। ਹੁਣ ਵਕਤ ਤੇ ਮੁਨਹੱਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।